ਸੌਰੀ ਜੀ, ਥੋੜਾ ਨੈਟਵਰਕ ਇਸ਼ੂ ਹੋ ਗਿਆ ਸੀ ਜੀ, ਉਹਦੇ ਨਾਲ ਕਰਕੇ ਜਿਹੜਾ ਸਾਡਾ ਬੰਦ ਹੋ ਗਿਆ ਸੀ। ਸੋ ਹੁਣ ਆਪਾਂ ਅਗੇਨ ਦੁਬਾਰਾ ਸ਼ੁਰੂ ਕਰਾਂਗੇ ਜੀ ਆਪਣੀ ਵੀਡੀਓ। ਸੋ ਇੱਕ ਆ ਜਾਣ ਪਹਿਲਾਂ, ਜੁਆਇਨ ਕਰ ਲੈਣ ਵੀਡੀਓ, ਫਿਰ ਆਪਾਂ ਸਟਾਰਟ ਕਰਾਂਗੇ ਜੀ। ਪਤਾ ਨਹੀਂ ਕਿਸ ਤਰੀਕੇ ਨਾਲ ਇਹਦਾ ਨੈਟਵਰਕ ਚਲਾ ਗਿਆ, I don't know, ਪਤਾ ਨਹੀਂ ਚੱਲਿਆ ਮੈਨੂੰ। ਵਾਈਫਾਈ ਦੇ ਨਾਲ ਕਨੈਕਟਡ ਹੈ, ਬਟ ਫਿਰ ਵੀ ਇਸਦਾ ਜਿਹੜਾ ਨੈਟਵਰਕ ਹੈ ਉਹ ਚਲਾ ਗਿਆ। ਸੋ ਹੁਣ ਜੁਆਇਨ ਕਰ ਲੈਣ ਇੱਕ ਦੋ ਜਣੇ, ਫਿਰ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਜੀ। ਸੋ ਖੈਰ ਆਪਾਂ ਅੱਗੇ ਸਟਾਰਟ ਕਰ ਲੈਂਦੇ ਹਾਂ ਜੀ ਵੀਡੀਓ, ਨਹੀਂ ਤਾਂ ਵੀਡੀਓ ਬਹੁਤ ਲੇਟ ਹੋ ਜਾਏਗਾ ਜੀ। ਇੱਥੇ ਆਪਾਂ ਲੈ ਲਿਆ ਜੀ ਆਪਣਾ ਪੱਤਾ ਲਿਆ ਜੀ ਆਪਾਂ ਇਸ ਤਰੀਕੇ ਨਾਲ, ਔਰ ਇਹਦੇ ਉੱਪਰ ਹੁਣ ਲਗਾਣੇ ਆ ਆਪਾਂ ਵੇਸਣ ਜਿਹੜਾ ਆਪਾਂ ਘੋਲ ਕੇ ਰੱਖਿਆ ਹੋਇਆ ਜੀ। ਸੋ ਪਹਿਲਾਂ ਨੈਟਵਰਕ ਦਾ ਇਸ਼ੂ ਹੋ ਗਿਆ ਸੀ, ਉਹਦੇ ਕਰਕੇ ਜਿਹੜਾ ਕੈਮਰਾ ਬੰਦ ਹੋ ਗਿਆ ਸੀ। ਸੋ ਹੁਣ ਆਪਾਂ ਸਾਰੇ ਪੱਤੇ ਤੇ ਨਾ ਇਸ ਤਰੀਕੇ ਨਾਲ ਵੇਸਣ, ਮੈਂ ਬਹੁਤ ਜ਼ਿਆਦਾ ਮੋਟਾ ਵੇਸਣ ਨਹੀਂ ਲਗਾਉਂਦੀ, ਨਹੀਂ ਤਾਂ ਉਹਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਤਲਣ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਵੇਸਣ ਵੇਸਣ ਉਹਦੇ ਵਿੱਚ ਹੋ ਜਾਂਦਾ। ਹਾਲਾਂਕਿ ਆਪਾਂ ਚਾਰ ਤਹਿਵਾਂ ਲਗਾਉਣੀਆਂ ਇਹਦੀਆਂ ਪੱਤੇ ਦੀਆਂ, ਸੋ ਮੈਂ ਪਤਲੀ ਤਹਿ ਹੀ ਲਗਾਵਾਂਗੀ ਇਹਦੇ ਵਿੱਚ ਵੇਸਣ ਦੀ। ਸੋ ਅਗਰ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਵੋ। ਔਰ ਇਹ ਪੱਤੇ ਜਿਹੜੇ ਆ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਇਹਦੇ ਪਕੌੜੇ ਜਿਹੜੇ ਆ ਉਹ ਬਣਦੇ ਆ ਜੀ। ਸੋ ਇਸ ਤਰੀਕੇ ਨਾਲ ਸਾਰੇ ਪੱਤੇ ਤੇ ਆਪਾਂ ਵੇਸਣ ਲਗਾ ਲਵਾਂਗੇ। ਥੋੜਾ ਸਾਰਾ ਮੈਸੀ ਕੰਮ ਹੁੰਦਾ ਹੈ ਵਾਲਾ, ਲੇਕਿਨ ਜਿਹੜੀ ਆਊਟਪੁੱਟ ਨਿਕਲ ਕੇ ਆਉਂਦੀ ਹੈ ਇਹਦੀ ਬਹੁਤ ਵਧੀਆ ਹੁੰਦੀ ਹੈ। ਸੋ ਇਹ ਆਪਾਂ ਲਗਾ ਲਿਆ ਜੀ ਸਾਰੇ ਤੇ ਵੇਸਣ। ਸਾਈਡਾਂ ਤੇ ਵੀ ਲਗਾ ਦੇਵਾਂਗਾ, ਨਹੀਂ ਤੇ ਸਾਈਡਾਂ ਤੇ ਜਿਹੜਾ ਉਹ ਪੱਤਾ ਪੱਤਾ ਰਹਿ ਜਾਂਦਾ ਜੀ ਬਿਲਕੁਲ।
ਸੋ ਲਾਈਕ ਜ਼ਰੂਰ ਕਰਿਓ ਜੀ, ਅਗਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਉਹਦੇ ਨਾਲ ਤੁਹਾਡਾ ਤਾਂ ਕੁਝ ਨਹੀਂ ਜਾਏਗਾ, ਸਾਨੂੰ ਮੋਟੀਵੇਸ਼ਨ ਮਿਲਦਾ ਜੀ। ਸੋ ਇਹ ਆਪਾਂ ਇੱਕ ਪੱਤਾ ਲਗਾ ਲਿਆ। ਹੁਣ ਜਿਹੜੀ ਤ੍ਰਿਕੋਣ ਵਾਲੀ ਸਾਈਡ ਆ ਪੱਤੇ ਦੀ, ਉਹਦੇ ਉੱਪਰ ਆਪਣਾ ਜਿਹੜਾ ਸਾਡਾ ਦੂਸਰਾ ਵਾਲਾ ਪੱਤਾ, ਇਹਨੂੰ ਆਪਾਂ ਪੁੱਠਾ ਕਰਕੇ ਇਸ ਤਰੀਕੇ ਨਾਲ ਰੱਖਾਂਗੇ ਇੱਦਾਂ। ਸੋ ਇਸ ਤਰੀਕੇ ਨਾਲ ਆਪਾਂ ਪੱਤਾ ਜਿਹੜਾ ਉਹ ਰੱਖ ਲਾਂਗੇ। ਇੱਕ ਦੂਜੇ ਦੇ ਓਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਆਪਾਂ ਪੱਤੇ ਰੱਖਣੇ ਆ ਜੀ। ਸੋ ਇਸ ਉੱਪਰ ਵੀ ਸਾਰਾ ਜਿਹੜਾ ਵੇਸਣ ਹੈ ਆਪਾਂ ਉਹਨੂੰ ਲਗਾ ਲਵਾਂਗੇ। ਔਰ ਇਹ ਪੱਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਕਿਉਂਕਿ ਸੀਜ਼ਨਲ ਚੀਜ਼ਾਂ ਜੀ, ਸੀਜ਼ਨਲ ਚੀਜ਼ਾਂ ਨੂੰ ਜ਼ਰੂਰ ਖਾਣਾ ਚਾਹੀਦਾ। ਹਾਲਾਂਕਿ ਜਿਹੜੇ ਲੋਕ ਫਰਾਈ ਨਹੀਂ ਖਾਂਦੇ, ਮੈਂ ਨਹੀਂ ਕਹਾਂਗੀ ਤੁਸੀਂ ਫਰਾਈ ਕਰੋ, ਤੁਸੀਂ ਉਹਨਾਂ ਨੂੰ ਸਟੀਮ ਕਰ ਲਵੋ। ਉਹ ਸਟੀਮ ਵਾਲੇ ਪੱਤੇ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ। ਮੈਂ ਉਹਨਾਂ ਨੂੰ ਟਰਾਈ ਕਰ ਚੁੱਕੀ ਹਾਂ ਘਰ ਦੇ ਵਿੱਚ। ਸਟੀਮ ਵਾਲੇ ਵੀ ਤੁਸੀਂ ਅਗਰ ਚਟਨੀ ਦੇ ਨਾਲ ਖਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਔਰ ਅਗਰ ਤੁਸੀਂ ਫਰਾਈ ਵੀ ਨਹੀਂ ਕਰਨਾ ਚਾਹੁੰਦੇ, ਸਟੀਮ ਵਾਲੇ ਵੀ ਨਹੀਂ ਖਾਣਾ ਚਾਹੁੰਦੇ, ਤਾਂ ਤੁਸੀਂ ਪੈਨ ਦੇ ਵਿੱਚ ਸਿਰਫ ਹਲਕਾ ਜਿਹਾ ਤੇਲ ਪਾ ਕੇ ਜਸਟ ਇਹਨੂੰ ਹਲਕਾ ਜਿਹਾ ਰੋਲ ਲਵੋ, ਜਿੱਦਾਂ ਉਲਟ ਪਲਟ ਕਰਕੇ ਇਹਨੂੰ ਥੋੜ੍ਹਾ ਸਾਰਾ ਲਾਲ ਕਰ ਲਵੋ। ਉਹਦੇ ਵਿੱਚ ਤੇਲ ਨਹੀਂ ਲੱਗੇਗਾ ਔਰ ਖਾਣ ਦੇ ਵਿੱਚ ਇਹਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਏਗਾ ਜੀ। ਸੋ ਇਸ ਤਰੀਕੇ ਨਾਲ ਲਗਾ ਲਿਆ ਜੀ। ਹੁਣ ਇਹਦੇ ਉੱਪਰ ਰੱਖਾਂਗੇ ਆਪਣਾ ਤੀਸਰਾ ਪੱਤਾ। ਸੋ ਇਹ ਪੱਤੇ ਦਾ ਸਾਈਜ਼ ਥੋੜਾ ਛੋਟਾ, ਸੋ ਹੁਣ ਉਹੀ ਆਪਾਂ ਨੋਕ ਵਾਲੀ ਸਾਈਡ ਕਰਕੇ ਇਸ ਤਰੀਕੇ ਨਾਲ ਇਸ ਪੱਤੇ ਨੂੰ ਆਪਾਂ ਇਹਦੇ ਉੱਪਰ ਰੱਖ ਦੇਵਾਂਗੇ। ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ। ਔਰ ਨਾਲ ਹਾਲੇ ਤੱਕ ਕਮੈਂਟ ਕਰਕੇ ਕਿਸੇ ਨੇ ਨਹੀਂ ਦੱਸਿਆ ਜੀ ਵੀਡੀਓ ਕਿਸ ਤਰੀਕੇ ਦੀ ਲੱਗ ਰਹੀ ਹੈ। ਅਗਰ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੋਈ ਫਰਕ ਨਹੀਂ ਪੈਂਦਾ ਲਾਈਕ ਕਰਨ ਦੇ ਨਾਲ। ਔਰ ਤੁਸੀਂ ਚੈਨਲ ਦੇ ਉੱਪਰ ਹੋਰ ਵੀ ਬਹੁਤ ਸਾਰੀਆਂ ਰੈਸਪੀਜ਼ ਆਪਾਂ ਲਾਈਵ ਲੈ ਕੇ ਆ ਰਹੇ ਹਾਂ ਅੱਜਕੱਲ੍ਹ। ਕੇਕ ਦੀ ਮੈਂ ਪਰਸੋਂ, ਦੋ ਦਿਨ ਪਹਿਲਾਂ ਪਾਈ ਸੀ।